ਸਾਰਿਆਂ ਨੂੰ ਜੈ ਮਸੀਹ ਕੀ। ਅਸੀਂ ਬਾਈਬਲ ਵਿੱਚੋਂ ਵਚਨ ਦੇਖਾਂਗੇ, ਦਾਨੀਏਲ ਤਿੰਨ ਅਧਿਆਇ ਦੀ ਪੰਦਰਾਂ ਆਇਤ ਤੋਂ ਲੈ ਕੇ ਅਠਾਰਾਂ ਆਇਤ ਤੱਕ। ਅਸੀਂ ਇਸ ਵਚਨ ਵਿੱਚ ਦੇਖਦੇ ਹਾਂ, ਜਿਵੇਂ ਪਹਿਲਾਂ ਵੀ ਆਪਾਂ ਵਚਨ ਦੇਖ ਰਹੇ ਸੀ ਨਿਹਚਾ ਦੀ ਪਰਖ ਜਾਂ ਵਿਸ਼ਵਾਸ ਦੀ ਪਰਖ ਬਾਰੇ। ਇਸ ਵਿੱਚ ਅਸੀਂ ਦੇਖਦੇ ਹਾਂ, ਇਸ ਤਰ੍ਹਾਂ ਸਤਾਵਟ ਅਤੇ ਵਿਪਤਾ ਦੇ ਦੁਆਰਾ ਨਿਹਚਾ ਦੀ ਪਰਖ ਹੁੰਦੇ ਸਮੇਂ ਸ਼ਦਰਕ, ਮੇਸ਼ਕ, ਅਬਦਨਗੋ ਦੀ ਤਰ੍ਹਾਂ ਅਸੀਂ ਪਰਮੇਸ਼ਰ ਤੇ ਨਿਹਚਾ ਕਰਕੇ ਖੜ੍ਹੇ ਰਹਿਣਾ ਹੈ। ਤਦ ਰਾਜੇ ਨੇ ਆਖਿਆ, ਕਿਹੜਾ ਹੈ ਜੋ ਮੇਰੇ ਹੱਥੋਂ ਤੁਹਾਨੂੰ ਛੁਡਾ ਲਵੇ? ਤਦ ਸਦਰਕ, ਮੇਸ਼ਕ, ਅਬਦਨਗੋ ਨੇ ਰਾਜੇ ਨੂੰ ਉੱਤਰ ਦੇ ਕੇ ਆਖਿਆ, ਹੇ ਰਾਜਾ, ਅਸੀਂ ਇਸ ਗੱਲ ਵਿੱਚ ਤੁਹਾਨੂੰ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ ਹਾਂ। ਸਾਡਾ ਪਰਮੇਸ਼ਰ, ਜਿਹਦੀ ਅਸੀਂ ਸੇਵਾ ਕਰਦੇ ਹਾਂ, ਸਾਨੂੰ ਅੱਗ ਦੀ ਬਲਦੀ ਹੋਈ ਭੱਠੀ ਤੋਂ ਛੁਡਾਉਣ ਦੀ ਸ਼ਕਤੀ ਰੱਖਦਾ ਹੈ। ਹੇ ਮਹਾਰਾਜ, ਉਹੀ ਸਾਨੂੰ ਤੁਹਾਡੇ ਹੱਥੋਂ ਵੀ ਛੁਡਾਵੇਗਾ। ਸ਼ਦਰਕ, ਮੇਸ਼ਕ, ਅਬਦਨਗੋ ਪਰਮੇਸ਼ਰ ਤੇ ਵਿਸ਼ਵਾਸ ਰੱਖਣ ਦੇ ਕਾਰਨ ਅੱਗ ਦੀ ਭੱਠੀ ਵਿੱਚ ਸੁੱਟੇ ਗਏ। ਤਦ ਰਾਜਾ ਸਦਰਕ, ਮੇਸ਼ਕ, ਅਬਦਨਗੋ ਦਾ ਪਰਮੇਸ਼ਰ ਅਤਿ ਮਹਾਨ ਕਰਕੇ ਸਮਝ ਗਿਆ। ਫਿਰ ਰਾਜਾ ਅੱਗ ਦੀ ਬਲਦੀ ਹੋਈ ਭੱਠੀ ਦੇ ਬੂਹੇ ਨੇੜੇ ਆਇਆ। ਉਹ ਬੋਲਿਆ, ਸ਼ਦਰਕ, ਮੇਸ਼ਕ, ਅਬਦਨਗੋ, ਅਤਿ ਮਹਾਨ ਦੇ ਪਰਮੇਸ਼ਰ ਦੇ ਬੰਦਿਓ, ਬਾਹਰ ਨਿਕਲ ਕੇ ਆਓ। ਤਾਂ ਸਦਰਕ, ਮੇਸ਼ਕ, ਅਬਦਨਗੋ ਅੱਗ ਵਿੱਚੋਂ ਨਿਕਲ ਆਏ। ਅਸੀਂ ਇਸ ਵਚਨ ਵਿੱਚ ਦੇਖਦੇ ਹਾਂ, ਸਤਾਵਟ ਦੇ ਦੁਆਰਾ ਸਾਡੀ ਨਿਹਚਾ ਨੂੰ ਪਰਖਦੇ ਸਮੇਂ ਜਿਸ ਪਰਮੇਸ਼ਰ ਦੀ ਅਸੀਂ ਆਰਾਧਨਾ ਕਰਦੇ ਹਾਂ, ਉਹ ਕਿੰਨਾ ਮਹਾਨ, ਸਰਵਸ਼ਕਤੀਮਾਨ ਅਤੇ ਪ੍ਰੇਮ ਕਰਨ ਵਾਲਾ ਹੈ। ਉਹ ਸਾਨੂੰ ਛੁਡਾ ਸਕਦਾ ਹੈ। ਨਿਹਚਾ ਦੀ ਪਰਖ ਹੁੰਦੇ ਸਮੇਂ ਪਰਮੇਸ਼ਰ ਤੇ ਭਰੋਸਾ ਰੱਖਦੇ ਹੋਏ ਲੋਕਾਂ ਦੇ ਬਾਰੇ ਲਿਖਿਆ ਹੈ, ਠੱਠੇ ਵਿੱਚ ਉਡਾਏ ਜਾਣ ਅਤੇ ਕੋੜੇ ਖਾਣ, ਸਗੋਂ ਜਕੜੇ ਜਾਣ, ਕੈਦ ਹੋਣ ਨਾਲ ਪਰਤਿਆਏ ਗਏ ਅਤੇ ਪਥਰਵਾਹ ਕੀਤੇ ਗਏ। ਆਰਿਆਂ ਨਾਲ ਚੀਰੇ ਗਏ, ਤਲਵਾਰਾਂ ਨਾਲ ਵੱਢੇ ਗਏ, ਕੰਗਾਲ, ਦੁਖੀ ਹੋਏ ਔਰ ਮਾਰੇ ਮਾਰੇ ਫਿਰਦੇ ਰਹੇ। ਸੰਸਾਰ ਉਹਨਾਂ ਦੇ ਯੋਗ ਨਹੀਂ ਸੀ। ਉਹ ਉਜਾੜਾਂ ਅਤੇ ਪਹਾੜਾਂ ਅਤੇ ਗੁਫਾ ਵਿੱਚ ਲੁਕਦੇ ਹੋਏ ਫਿਰੇ। ਅਤੇ ਉਹ ਸਭ ਭਾਵੇਂ ਉਹਨਾਂ ਲਈ ਉਹਨਾਂ ਦੀ ਨਿਹਚਾ ਦੇ ਕਾਰਨ ਸਾਖੀ ਦਿੱਤੀ ਗਈ, ਤਾਂ ਵੀ ਵਾਅਦੇ ਨੂੰ ਪ੍ਰਾਪਤ ਨਾ ਹੋਏ। ਪੌਲੁਸ ਆਪਣਾ ਤਜਰਬਾ ਲਿਖ ਰਿਹਾ ਹੈ ਕਿ ਉਹ ਮਸੀਹ ਦੇ ਸੇਵਕ ਹਨ। ਮੈਂ ਬੇਸੁੱਧ ਵਾਂਗ ਬੋਲਦਾ ਹਾਂ, ਮੈਂ ਉਹਨਾਂ ਨਾਲੋਂ ਵਧੀਕ ਹਾਂ, ਅਰਥਾਤ ਮਿਹਨਤ ਕਰਨ ਵਿੱਚ ਵਧੀਕ, ਮਾਰ ਖਾਣ ਵਿੱਚ ਹੱਦੋਂ ਬਾਹਰ, ਮੌਤ ਦੇ ਜੋਖਮਾਂ ਵਿੱਚ ਵੀ ਵਧੀਕ ਹਾਂ। ਮੈਂ ਪੰਜ ਵਾਰ ਯਹੂਦੀਆਂ ਦੇ ਹੱਥੋਂ ਉਨਤਾਲੀ ਉਨਤਾਲੀ ਕੋੜੇ ਖਾਧੇ। ਮੈਂ ਤਿੰਨ ਵਾਰ ਬੈਂਤਾਂ ਦੀ ਮਾਰ ਖਾਧੀ, ਇੱਕ ਵਾਰ ਪਥਰਵਾਹ ਹੋਇਆ। ਤਿੰਨ ਵਾਰ ਬੇੜੇ ਟੁੱਟਣ ਦੇ ਕਾਰਨ ਦੁੱਖ ਭੋਗਿਆ, ਇੱਕ ਰਾਤ ਦਿਨ ਸਮੁੰਦਰ ਵਿੱਚ ਕੱਟਿਆ। ਬਹੁਤ ਵਾਰ ਯਾਤਰਾਵਾਂ ਵਿੱਚ, ਦਰਿਆਵਾਂ ਦੇ ਜੋਖਮਾਂ ਵਿੱਚ, ਡਾਕੂਆਂ ਦੇ ਜੋਖਮਾਂ ਵਿੱਚ, ਆਪਣੇ ਕੌਮ ਵਾਲੇ ਜੋਖਮਾਂ ਵਿੱਚ, ਪਰਾਈਆਂ ਕੌਮਾਂ ਦੇ ਵੱਲੋਂ ਜੋਖਮਾਂ ਵਿੱਚ, ਨਗਰ ਦੇ ਜੋਖਮਾਂ ਵਿੱਚ, ਸਮੁੰਦਰ ਦੇ ਜੋਖਮਾਂ ਵਿੱਚ, ਖੋਟੇ ਭਰਾਵਾਂ ਦੇ ਜੋਖਮਾਂ ਵਿੱਚ, ਮਿਹਨਤ ਨਾਲੋਂ ਅਤੇ ਕਸ਼ਟ ਵਿੱਚ, ਕਈ ਵਾਰ ਪਹਿਰੇਦਾਰੀ ਵਿੱਚ, ਭੁੱਖ ਅਤੇ ਪਿਆਸ ਵਿੱਚ।
ਪਾਲੇ ਅਤੇ ਨੰਗੇ ਰਹਿਣ ਵਿੱਚ ਪਿਆ ਹਾਂ ਅਤੇ ਹੋਰ ਗੱਲਾਂ ਤੋਂ ਬਾਅਦ ਸਾਰੀਆਂ ਕਲੀਸਿਆਂ ਦੀ ਚਿੰਤਾ ਮੈਨੂੰ ਰੋਜ਼ ਆਣ ਦਬਾਉਂਦੀ ਹੈ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਆਖਿਰ ਵਿੱਚ ਪੌਲੁਸ ਦੱਸਦਾ ਹੈ, ਕਿਉਂ ਜੋ ਹੁਣ ਮੈਂ ਆਪਣੇ ਲਹੂ ਦਾ ਅਰਘ ਦੇਣ ਨੂੰ ਹਾਂ ਅਤੇ ਮੇਰਾ ਕੂਚ ਦਾ ਸਮਾਂ ਆ ਚੁੱਕਿਆ, ਮੈਂ ਅੱਛੀ ਲੜਾਈ ਲੜ ਚੁੱਕਿਆ ਹਾਂ, ਮੈਂ ਦੌੜ ਮੁਕਾ ਛੱਡੀ, ਮੈਂ ਨਿਹਚਾ ਦੀ ਸਾਂਭ ਕੀਤੀ। ਹੁਣ ਮੈਂ ਧਰਮ ਦਾ ਮੁਕਟ ਮੇਰੇ ਲਈ ਰੱਖਿਆ ਹੋਇਆ ਹੈ, ਜਿਹੜਾ ਪ੍ਰਭੂ ਜੋ ਧਰਮੀ ਨਿਆਂਈ ਹੈ ਉਸ ਦਿਨ ਨੂੰ ਮੈਨੂੰ ਦੇਵੇਗਾ, ਅਤੇ ਕੇਵਲ ਮੈਨੂੰ ਨਹੀਂ ਸਗੋਂ ਉਹਨਾਂ ਸਭਨਾਂ ਨੂੰ ਵੀ ਜਿਨ੍ਹਾਂ ਉਹਦੇ ਪ੍ਰਕਾਸ਼ ਹੋਣ ਨੂੰ ਪਿਆਰਾ ਜਾਣਿਆ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਨਿੰਦਾ, ਬਦਨਾਮੀ, ਦੋਸ਼ ਲਾਉਣਾ ਜੀਵਨ ਵਿੱਚ ਆਉਂਦੇ ਸਮੇਂ ਵਿਸ਼ਵਾਸੀ ਲੋਕ ਘਬਰਾਉਂਦੇ ਹਨ। ਕਈ ਲੋਕ ਨਿਰਾਸ਼ ਹੋ ਕੇ ਆਤਮਿਕ ਜੀਵਨ ਤੋਂ ਪਿੱਛੇ ਚਲੇ ਜਾਂਦੇ ਹਨ। ਇਸ ਪ੍ਰਕਾਰ ਦੀ ਨਿੰਦਾ ਬਦਨਾਮੀ ਸਾਡੇ ਵਿਰੋਧ ਖੜੇ ਹੁੰਦੇ ਸਮੇਂ ਪ੍ਰਭੂ ਤੋਂ ਪ੍ਰਾਰਥਨਾ ਕਰਨੀ ਹੈ, ਪ੍ਰਭੂ ਇਸ ਘਟਨਾ ਦੇ ਦੁਆਰਾ ਤੂੰ ਮੈਨੂੰ ਕੀ ਸਿਖਾਉਣਾ ਚਾਹੁੰਦਾ ਹੈ, ਅਤੇ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਜਾਂਚਣ ਦਾ ਮੌਕਾ ਮਿਲਦਾ ਹੈ। ਸਾਡੇ ਵਿਰੁੱਧ ਉੱਠਣ ਵਾਲੀ ਬਦਨਾਮੀ ਅਗਰ ਥੋੜੀ ਸਚਾਈ ਹੈ ਤਾਂ ਤੁਰੰਤ ਉਸ ਗੱਲ ਨੂੰ ਵਚਨ ਦੇ ਅਨੁਸਾਰ ਅਤੇ ਪਵਿੱਤਰ ਆਤਮਾ ਦੀ ਗਵਾਹੀ ਦੇ ਅਨੁਸਾਰ ਸਿੱਧਾ ਕਰਨਾ ਹੈ। ਫਿਰ ਅਸੀਂ ਦੇਖਦੇ ਹਾਂ, ਦੋਸ਼ ਲਾਉਣ ਵਾਲਿਆਂ ਵਾਸਤੇ ਨਫ਼ਰਤ ਰੱਖਦੇ ਹੋਏ ਬਦਲਾ ਲੈਣ ਲਈ ਸਰੀਰਕਤਾ ਉਕਸਾਉਂਦੇ ਸਮੇਂ ਉਹਨਾਂ ਵਿਚਾਰਾਂ ਦੇ ਉੱਪਰ ਜੈ ਪਾਉਣੀ ਹੈ। ਦੋਸ਼ ਲਾਉਣ ਵਾਲਿਆਂ ਲਈ ਪਰਮੇਸ਼ਰ ਦੇ ਪ੍ਰੇਮ ਨੂੰ ਪਵਿੱਤਰ ਆਤਮਾ ਤੋਂ ਪ੍ਰਾਪਤ ਕਰਨਾ ਹੈ। ਪ੍ਰਭੂ ਦੀ ਆਗਿਆ ਤੋਂ ਹੀ ਹੋਇਆ ਸਮਝ ਕੇ ਸਫਾਈ ਨਹੀਂ ਦੇਣੀ। ਸ਼ਾਂਤੀ ਨਾਲ ਨਿੰਦਾ ਬਦਨਾਮੀ ਨੂੰ ਖੁਸ਼ੀ ਨਾਲ ਸਹਿਣਾ ਹੈ। ਕਈ ਸਾਡੇ ਕੋਲ ਆ ਕੇ ਪੁੱਛਦੇ ਸਮੇਂ ਉਸ ਦੀ ਆਤਮਿਕ ਉੱਨਤੀ ਦੇ ਲਈ ਸੱਚਾਈ ਦੱਸਣੀ ਹੈ। ਸਾਡੇ ਵਿਰੁੱਧ ਨਿੰਦਾ ਬਦਨਾਮੀ ਆਉਣ ਦੇ ਕਾਰਨ ਸਾਡੀ ਸਰੀਰਕਤਾ ਨੂੰ ਕਬਜ਼ੇ ਵਿੱਚ ਰੱਖਣ ਦਾ ਮੌਕਾ ਮਿਲਦਾ ਹੈ। ਵਚਨ ਵਿੱਚ ਲਿਖਿਆ ਹੈ, ਧੰਨ ਹੋ ਤੁਸੀਂ ਜੋ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ, ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ-ਮੂਠ ਲਾਉਣਗੇ। ਆਨੰਦ ਹੋਵੋ ਅਤੇ ਖੁਸ਼ੀ ਕਰੋ। ਕਈ ਵਾਰ ਪ੍ਰਭੂ ਦੇ ਦਾਸ ਲੋਕ ਵਿਸ਼ਵਾਸੀਆਂ ਦੇ ਮਨੁੱਖ ਦਾ ਆਦਰ ਪਾਉਣ ਦੀ ਇੱਛਾ ਕਰਦੇ ਹਨ। ਪ੍ਰਭੂ ਦੇ ਦਾਸ ਲੋਕਾਂ ਨੂੰ ਆਪਣੇ ਹੱਥ ਵਿੱਚ ਲੈ ਕੇ ਇਸਤੇਮਾਲ ਕਰਦੇ ਸਮੇਂ ਬਿਮਾਰੀ ਚੰਗੀ ਹੋ ਜਾਂਦੀ ਹੈ। ਚੰਗਾ ਵਚਨ ਪ੍ਰਚਾਰ ਕਰਦੇ ਹਨ, ਬਹੁਤ ਲੋਕ ਮੁਕਤੀ ਦੇ ਰਾਹ ਤੇ ਆਉਂਦੇ ਹਨ। ਅਦਭੁਤ ਕੰਮ ਹੁੰਦੇ ਸਮੇਂ ਵਿਸ਼ਵਾਸੀ ਲੋਕ ਅਤੇ ਬਾਹਰ ਦੇ ਲੋਕ ਸਾਡੀ ਵਾਰ-ਵਾਰ ਤਾਰੀਫ ਅਤੇ ਆਦਰ ਕਰਦੇ ਹਨ। ਸਾਨੂੰ ਤਾਰੀਫ ਮਿਲਦੇ ਸਮੇਂ ਸਾਡੀ ਸਰੀਰਕਤਾ ਖੁਸ਼ ਹੋ ਜਾਂਦੀ ਹੈ ਅਤੇ ਗੁਬਾਰੇ ਦੀ ਤਰ੍ਹਾਂ ਅਸੀਂ ਫੁੱਲ ਜਾਂਦੇ ਹਾਂ। ਇਸ ਪ੍ਰਕਾਰ ਸਰੀਰਕਤਾ ਫੁੱਲ ਜਾਂਦੀ ਹੈ। ਇਸ ਪ੍ਰਕਾਰ ਮਨੁੱਖਾਂ ਦਾ ਆਦਰ ਮਹਿਮਾ ਮਿਲਦੇ ਸਮੇਂ ਲੋਕਾਂ ਨੂੰ ਖੁਸ਼ ਕਰਕੇ ਅੱਗੇ ਜਾਣ ਦੀ ਇੱਛਾ ਆ ਜਾਂਦੀ ਹੈ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਸਾਨੂੰ ਪਿਆਰ ਕਰਨ ਦੇ ਕਾਰਨ ਪਰਮੇਸ਼ਰ ਸਾਡੇ ਜੀਵਨ ਵਿੱਚ ਨਿੰਦਾ, ਬਦਨਾਮੀ, ਅਪਮਾਨ ਆਉਣ ਦਿੰਦਾ ਹੈ, ਕਿਉਂਕਿ ਅਸੀਂ ਨਾਸ਼ ਨਾ ਹੋਈਏ। ਅਸੀਂ ਸਹੀ ਤੌਰ ਤੇ ਸ਼ੈਤਾਨ ਦੇ ਨਾਲ ਯੁੱਧ ਦੇ ਮੈਦਾਨ ਵਿੱਚ ਹੋਣ ਕਾਰਨ ਇਸ ਪ੍ਰਿਥਵੀ ਤੇ ਸਾਨੂੰ ਨਿੰਦਾ, ਬਦਨਾਮੀ, ਅਪਮਾਨ ਮਿਲੇਗਾ। ਪੌਲੁਸ ਆਖਦਾ ਹੈ, ਕਿਉਂ ਜੋ ਅਸੀਂ ਜਗਤ ਅਤੇ ਦੂਤਾਂ ਅਤੇ ਮਨੁੱਖਾਂ ਦੇ ਲਈ ਇੱਕ ਤਮਾਸ਼ਾ ਬਣੇ ਹੋਏ ਹਾਂ। ਅਸੀਂ ਮਸੀਹ ਦੇ ਨਿਮਿਤ ਮੂਰਖ ਹਾਂ, ਪਰ ਤੁਸੀਂ ਮਸੀਹ ਵਿੱਚ ਸਿਆਣੇ ਹੋ। ਅਸੀਂ ਨਿਰਬਲ ਹਾਂ, ਪਰ ਤੁਸੀਂ ਬਲਵੰਤ ਹੋ।
ਤੁਸੀਂ ਪ੍ਰਤਾਪ ਵਾਲੇ ਹੋ, ਪਰ ਅਸੀਂ ਬੇਪਤ ਹਾਂ। ਇਸ ਘੜੀ ਤੀਕ ਅਸੀਂ ਭੁੱਖੇ ਤਿਹਾਏ ਨੰਗੇ ਹਾਂ ਅਤੇ ਮੁੱਕੇ ਖਾਂਦੇ ਅਤੇ ਬੇਟਿਕਾਣਾ ਫਿਰਦੇ ਹਾਂ। ਆਪਣੇ ਹੱਥ ਨਾਲ ਕੰਮ ਧੰਦਾ ਕਰਕੇ ਮਿਹਨਤ ਕਰਦੇ ਹਾਂ। ਜੇ ਸਾਨੂੰ ਸਤਾਉਂਦੇ ਹਨ ਤਾਂ ਅਸੀਂ ਬੇਨਤੀ ਕਰਦੇ ਹਾਂ। ਅਸੀਂ ਹੁਣ ਤੀਕ ਜਗਤ ਦੇ ਕੂੜਾ ਵਰਗੇ ਅਤੇ ਸਭਨਾਂ ਵਸਤੂਆਂ ਦੀ ਝਾੜਨ ਬਣੇ ਹੋਏ ਹਾਂ। ਅਸੀਂ ਸਾਰੇ ਲੋਕ ਦੌੜਨ ਦੇ ਮੈਦਾਨ ਵਿੱਚ ਦੌੜ ਰਹੇ ਹਾਂ। ਇੱਕ ਵਿਸ਼ਵਾਸੀ ਦੀ ਦੌੜ ਜਦੋਂ ਉਹਦੇ ਅੰਦਰੋਂ ਪ੍ਰਾਣ ਨਿਕਲੇਗਾ ਤਦ ਹੀ ਖਤਮ ਹੋ ਜਾਵੇਗੀ, ਕਾਰਨ ਸਾਡੇ ਅੰਦਰ ਵਾਸ ਕਰਨ ਵਾਲੀ ਸਰੀਰਕਤਾ ਹਮੇਸ਼ਾ ਸਾਡੇ ਲਈ ਲੜਦੀ ਰਹਿੰਦੀ ਹੈ। ਪੌਲਸ ਸਹੀ ਰਸਤੇ ਤੇ ਚੱਲਣ ਕਾਰਨ ਪਰਮੇਸ਼ਰ ਦੇ ਬੱਚਿਆਂ ਨੂੰ ਬੋਲ ਰਿਹਾ ਹੈ, ਮੇਰੀ ਰੀਸ ਕਰੋ। ਪ੍ਰਭੂ ਯੀਸ਼ੂ ਮਸੀਹ ਨੇ ਵੀ ਕਿਹਾ, ਮੇਰੀ ਰੀਸ ਕਰੋ। ਇਹ ਬੋਲਣ ਦੇ ਕਾਰਨ ਪੌਲਸ ਦਲੇਰੀ ਨਾਲ ਆਖ ਰਿਹਾ ਹੈ, ਜਿਸ ਰਸਤੇ ਤੇ ਮੈਂ ਚੱਲ ਰਿਹਾ ਹਾਂ ਉਹ ਰਸਤਾ ਸਹੀ, ਸੱਚਾ ਅਤੇ ਪਵਿੱਤਰ ਆਤਮਾ ਦੀ ਇੱਛਾ ਦੇ ਅਨੁਸਾਰ ਹੈ। ਸੋ ਆਓ ਅਸੀਂ ਉਹਦੀ ਨਿਮਤ ਨਿੰਦਾ ਸਹਿੰਦੇ ਡੇਰਿਓਂ ਬਾਹਰ ਉਹਦੇ ਕੋਲ ਚੱਲੀਏ, ਕਿਉਂ ਜੋ ਸਾਡਾ ਇੱਧਰ ਸਥਿਰ ਰਹਿਣ ਵਾਲਾ ਸ਼ਹਿਰ ਨਹੀਂ, ਸਗੋਂ ਅਸੀਂ ਆਉਣ ਵਾਲੇ ਸ਼ਹਿਰ ਨੂੰ ਭਾਲਦੇ ਹਾਂ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਇਸ ਲਈ ਮੇਰੇ ਪਿਆਰੋ, ਡੇਰੇ ਤੋਂ ਬਾਹਰ ਦਾ ਆਰਾਮ, ਇਸ ਦੁਨੀਆ ਦੀ ਖੁਸ਼ੀ, ਐਸ਼ ਆਰਾਮ ਦੇ ਜੀਵਨ ਨੂੰ ਛੱਡ ਕੇ ਡੇਰੇ ਤੋਂ ਬਾਹਰ ਨਿੰਦਾ, ਬਦਨਾਮੀ ਅਤੇ ਕਸ਼ਟ ਦੀ ਸਲੀਬ ਨੂੰ ਲੈ ਕੇ ਆਪਣੇ ਗਲਗੁੱਥਾ ਤੇ ਪਹੁੰਚ ਗਿਆ, ਤਾਂ ਹੀ ਅਸੀਂ ਆਪਣੀ ਦੌੜ ਪੂਰੀ ਕੀਤੀ ਕਰਕੇ ਬੋਲ ਸਕਦੇ ਹਾਂ। ਡੇਰੇ ਤੋਂ ਬਾਹਰ ਸਫ਼ਰ ਕਰਨ ਵਾਲੇ ਹਰੇਕ ਸੰਤ ਲੋਕ ਆਪਣੀ ਆਪਣੀ ਸਲੀਬ ਚੁੱਕ ਕੇ ਨਿਸ਼ਾਨੇ ਦੇ ਵੱਲ ਦੌੜਦੇ ਜਾਂਦੇ ਹਨ। ਇਸ ਲਈ ਜਲਦੀ ਸਾਡੀ ਕਸ਼ਟਾਂ ਦੀ ਕਰੂਸ ਨੂੰ ਉਠਾ ਕੇ ਡੇਰੇ ਤੋਂ ਬਾਹਰ ਸਫ਼ਰ ਕਰਕੇ ਆਪਣੇ ਆਪਣੇ ਗਲਗੁੱਥਾ ਤੇ ਪਹੁੰਚ ਕੇ ਆਪਣੀ ਦੌੜ ਨੂੰ ਪੂਰਾ ਕਰਨਾ ਹੈ। ਇਹੀ ਸੱਚਾ ਮਾਰਗ, ਇਸ ਰਸਤੇ ਤੇ, ਪਰਮੇਸ਼ਰ ਦੇ ਰਸਤੇ ਤੇ ਆਤਮਾ ਵਿੱਚ ਬੰਨੇ ਹੋਏ ਸਫ਼ਰ ਪੂਰਾ ਕਰੋ। ਇਸ ਲਈ ਪ੍ਰਭੂ ਤੁਹਾਡੀ ਮਦਦ ਕਰੇ। ਕਿੰਨੇ ਕਸ਼ਟਾਂ ਨੂੰ ਸਹਿੰਦੇ ਹੋਏ ਪੌਲਸ ਰਸੂਲ ਨੇ ਆਪਣੇ ਵਿਸ਼ਵਾਸ ਦੀ ਰਖਵਾਲੀ ਕੀਤੀ। ਇਸ ਪ੍ਰਕਾਰ ਦੇ ਪਰਖ, ਕਸ਼ਟ, ਬਿਮਾਰੀਆਂ, ਬਿਪਤਾ, ਦੋਸ਼ ਲਾਉਣਾ, ਨਿੰਦਾ, ਬਦਨਾਮੀ ਆਦਿ ਆਉਂਦੇ ਸਮੇਂ ਪਵਿੱਤਰ ਆਤਮਾ ਦੇ ਫਜ਼ਲ ਵਿੱਚ ਦਲੇਰੀ ਨਾਲ ਖੜੇ ਰਹਿਣਾ ਹੈ। ਨਿਹਚਾ ਦੀ ਪਰਖ ਵਿੱਚ ਚੱਲ ਕੇ ਆਪਣੀ ਮਹਿਮਾ ਵਿੱਚ ਬਦਲਾਂਗੇ। ਅਸੀਂ ਪਰਮੇਸ਼ਰ ਦੇ ਨਾਲ ਯੁਗਾ ਯੁਗ ਵਾਸ ਕਰਨ ਦੇ ਲਈ ਚੁਣੇ ਹੋਏ ਲੋਕ ਹਾਂ। ਇਸ ਲਈ ਨਿਹਚਾ ਦੀ ਪਰਖ ਦੇ ਦੁਆਰਾ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਸਮਾਨ ਹੋਣਾ ਹੈ। ਜਿਹੜਾ ਉਸ ਉੱਤੇ ਇਹ ਆਸ ਰੱਖਦਾ ਹੈ, ਆਪਣੇ ਆਪ ਨੂੰ ਪਵਿੱਤਰ ਕਰਦਾ ਹੈ ਜਿਵੇਂ ਉਹ ਪਵਿੱਤਰ ਹੈ। ਸਾਡਾ ਪ੍ਰਭੂ ਆਉਣ ਵਾਲਾ ਹੈ। ਇਸ ਲਈ ਨਿਹਚਾ ਦੀ ਪਰਖ ਪਵਿੱਤਰ ਆਤਮਾ ਦੀ ਮਦਦ ਨਾਲ ਖੜੇ ਰਹਿ ਕੇ ਸਾਡੇ ਸਰੀਰਕ ਸੁਭਾਅ ਨੂੰ ਕੱਢ ਕੇ ਈਸ਼ਵਰੀ ਸੁਭਾਅ ਵਿੱਚ ਬਦਲਣਾ ਹੈ। ਨਿਹਚਾ ਦੀ ਪਰਖ ਵਿੱਚ ਚੱਲ ਕੇ ਆਪਣੀ ਮਹਿਮਾ ਵਿੱਚ ਬਦਲਾਂਗੇ। ਅਸੀਂ ਪਰਮੇਸ਼ਰ ਦੇ ਨਾਲ ਯੁਗਾ ਯੁਗ ਵਾਸ ਕਰਨ ਦੇ ਲਈ ਚੁਣੇ ਹੋਏ ਲੋਕ ਹਾਂ। ਇਸ ਲਈ ਨਿਹਚਾ ਦੀ ਪਰਖ ਦੇ ਦੁਆਰਾ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਸਮਾਨ ਹੋਣਾ ਹੈ। ਜਿਹੜਾ ਉਸ ਉੱਤੇ ਇਹ ਆਸ ਰੱਖਦਾ ਹੈ, ਆਪਣੇ ਆਪ ਨੂੰ ਪਵਿੱਤਰ ਕਰਦਾ ਹੈ ਜਿਵੇਂ ਉਹ ਪਵਿੱਤਰ ਹੈ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।